ਸ਼ਹਿਰ ਦੇ ਵਿੱਚ ਫਿਰ ਦੁੱਧ ਜਿਹੜਾ ਹੈਗਾ ਉਹ ਕਿਸ ਭਾਅ ਵਿਕਦਾ ਹੈਗਾ ਪਿੰਡ ਨਾਲੋਂ?
ਇਸ ਡੈਰੀ ਕੰਪਲੈਕਸ ਦੇ ਵਿੱਚੋਂ ਨਾ ਨਾ ਕਰਦੇ 800 ਤੋਂ 1000 ਪ੍ਰਵਾਸੀ ਮਜ਼ਦੂਰ ਨੇ, ਜਿਹੜੇ ਜਿਨ੍ਹਾਂ ਨੂੰ ਅਸੀਂ ਦੁੱਧ ਪਾ ਕੇ ਆਉਂਦੇ ਆ, ਉਹਨਾਂ ਤੋਂ ਦੁੱਧ ਲੈ ਕੇ ਸ਼ਹਿਰ 'ਚ ਵੇਚਦੇ ਨੇ।
ਹੂੰ
ਉਹ ਜਿੱਦਣ ਆਏ ਸੀ, ਇੱਕ ਗਮਛਾ ਤੇ ਇੱਕ ਝੋਲਾ ਲੈ ਕੇ ਆਏ ਸੀ। ਅੱਜ ਉਹਨਾਂ ਕੋਲੇ ਲੁਧਿਆਣੇ 'ਚ ਵੀ ਆਪਣੀ ਰਿਹਾਇਸ਼ ਹੈ ਤੇ ਪਿੰਡ 'ਚ ਵੀ ਕੋਠੀਆਂ ਨੇ।
ਪਿੰਡ 'ਚ ਵੀ ਹੈਗੀ ਹੈ, ਬਿਲਕੁਲ ਬਿਲਕੁਲ ਠੀਕ ਹੈ।
ਉਹਨਾਂ ਨੇ ਕੁਝ ਨਹੀਂ ਕੀਤਾ, ਇੱਥੋਂ ਚੱਕਿਆ,
ਹੂੰ ਹੂੰ
ਇੱਥੇ ਲੋਕਾਂ ਨੂੰ ਡਿਲੀਵਰ ਕਰਤਾ, ਆਪਣਾ ਪ੍ਰੋਫਿਟ ਕੱਢ ਲਿਆ।
ਹੂੰ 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 ਬਿਲਕੁਲ ਬਿਲਕੁਲ।
ਇਸ ਚੀਜ਼ ਤੇ ਸਾਡਾ ਜੋ ਨੌਜਵਾਨ ਕਿਉਂ ਨਹੀਂ ਸੋਚਦਾ, ਮੈਂ ਇਸ ਗੱਲ ਤੋਂ ਹੈਰਾਨ ਹਾਂ। ਪਿੰਡ ਦਾ ਦੁੱਧ ਵੀ ਸ਼ਹਿਰ 'ਚ ਆ ਕੇ ਵਧੀਆ ਵਿਕਦਾ।
ਵਿਕਦਾ ਬਿਲਕੁਲ, ਉੱਥੋਂ ਹੀ ਆ ਰਿਹਾ ਹੈ।
ਇੱਕ ਦੋਧੀ ਢੋਲ ਵਾਲਾ ਇੱਕ ਮੋਟਰਸਾਈਕਲ ਲੈਂਦਾ, ਚਾਰ ਕੇਨੀਆਂ ਲੈਂਦਾ, ਆ ਕੇ ਜੱਟ ਦਾ ਕੁੰਡਾ ਖੜਕਾਉਂਦਾ, ਬਾਈ ਕਿੰਨਾ ਦੁੱਧ ਆ, ਮੈਨੂੰ ਪਾ ਦਿਆ ਕਰੋ।
ਹੂੰ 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 ਹੂੰ
ਉਹ ਫਾਰਮਰ 5-7 ਰੁਪਏ ਕਿਲੋ ਕਮਾਉਂਦਾ,
ਹੂੰ ਬਿਲਕੁਲ।
ਉਹ ਦੋਧੀ 15 ਰੁਪਏ ਕਿਲੋ ਕਮਾਉਂਦਾ, 15 ਕਿਲੋਮੀਟਰ ਮੋਟਰਸਾਈਕਲ ਚਲਾ ਕੇ।
ਹੂੰ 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 ਬਿਲਕੁਲ ਬਿਲਕੁਲ।
ਇਹੀ ਮੇਰਾ ਕਨਸੈਪਟ ਹੈ, ਇਹੀ ਚੀਜ਼ ਮੈਂ ਸਮਝਾਉਣੀ ਚਾਹੁੰਦਾ
ਹੂੰ ਹੂੰ
ਵੀ ਉੱਥੇ ਨਾ ਪਾਓ ਯਾਰ, ਇੱਥੇ ਆਓ, ਸ਼ਹਿਰਾਂ 'ਚ ਆ ਕੇ ਆਪਦਾ ਪ੍ਰੋਡਕਟ ਆਪ ਵੇਚੋ।
ਹੂੰ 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 ਹੂੰ
ਕੰਮ ਕਰਨ ਵਾਲਾ ਬੰਦਾ ਹੋਵੇ।
ਹੂੰ
ਪਿੰਡਾਂ 'ਚ ਅੱਜ 35-40 ਰੁਪਏ ਕਿਲੋ ਦੁੱਧ ਵਿਕਦਾ, ਲੁਧਿਆਣੇ ਸ਼ਹਿਰ 'ਚ 40 ਰੁਪਏ ਕਿਲੋ ਲੱਸੀ ਵਿਕਦੀ ਆ।
ਵਿਕਦਾ। ਹੂੰ ਹੂੰ ਬਿਲਕੁਲ।
ਵੇਚਣ ਵਾਲੇ ਬਣੋ,
ਹੂੰ
ਪਰ ਉਹ ਸਾਡੀ ਕਾਕਾਗਿਰੀ ਖਰਾਬ ਹੁੰਦੀ ਆ।
ਕਾਕਾਗਿਰੀ ਖਰਾਬ ਹੁੰਦੀ, ਬਿਲਕੁਲ ਸਹੀ ਹੈ।
ਭਰਾਵੋ, ਕਾਕਾਗਿਰੀ ਛੱਡੋ, ਮਿਹਨਤ ਕੰਨੀ ਆਓ, ਬਹੁਤ ਕੁਛ ਆ।
ਹੂੰ ਹੂੰ।